ਇਸ ਵੇਲੇ ਪੰਜਾਬ ਦੇ ਵਿੱਚ ਮਾਹੌਲ ਬਿਲਕੁਲ ਠੰਡਾ ਚੱਲ ਰਿਹਾ ਹੈ। ਕਿਸੇ ਪਾਰਟੀ ਦਾ ਕੋਈ ਜ਼ਿਆਦਾ ਜ਼ੋਰ ਨਹੀਂ ਹੈ। ਸਭ ਪਾਰਟੀਆਂ ਆਪਣੇ ਆਪਣੇ ਰੌਲਾ ਪਾ ਰਹੀਆਂ, ਪਰ ਪਹਿਲੀ ਤਰੀਕ, 1 ਜੂਨ ਨੂੰ ਜਾਂ ਵੋਟਾਂ ਪੈਣਗੀਆਂ ਔਰ 4 ਤਰੀਕ ਨੂੰ ਰਿਜ਼ਲਟ ਆਉਣਗੇ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਕਿਹੜੀ ਪਾਰਟੀ ਜਿੱਤਦੀ ਹੈ, ਕਿਹੜੀ ਹਾਰਦੀ ਹੈ। ਹਜੇ ਤਾਂ ਸਭ ਆਪਣਾ ਆਪਣਾ ਰੌਲਾ ਪਾਉਂਦੇ ਆ, ਆਪਣੀ ਆਪਣੀ ਡਫਲੀ ਵਜਾ ਰਹੇ ਹੈ।
ਤੇ ਕਿਸਾਨ ਜਿਹੜਾ ਵਿਰੋਧ ਕਰ ਰਹੇ, ਉਹਦੇ ਤੇ ਕੀ ਕਹਿਣਾ ਚਾਹੋਗੇ? ਜਿਹੜਾ ਬੀਜੇਪੀ ਵਰਕਰਾਂ ਦਾ, ਉਹਦੇ ਤੇ ਕੀ ਕਹਿਣਾ ਚਾਹੋਗੇ?
ਕਿਸਾਨਾਂ ਵਿਰੋਧ ਬਿਲਕੁਲ ਬਕਵਾਸ ਹੈ। ਉਹ ਕਿਸੇ ਵੀ ਪਾਰਟੀ ਵਾਸਤੇ ਨਹੀਂ ਹੈ ਸਹੀ ਹੈ। ਉਹਦੇ ਪਿੱਛੇ ਸਿਰਫ ਵਿਰੋਧੀਆਂ ਦਾ ਇੱਕ ਆਪਣਾ ਏਜੰਡਾ ਚੱਲ ਰਿਹਾ ਹੈ। ਉਹਦੇ ਵਿੱਚ ਕੋਈ ਦਮ ਨਹੀਂ ਹੈ ਕਿ ਹੁਣ ਪਬਲਿਕ ਕਿਸਾਨਾਂ ਦੇ ਨਾਲ ਨਹੀਂ ਹੈ।
ਮੈਂ ਆਪਣੇ ਲੋਕਲ ਜਲੰਧਰ ਦੇ ਹਿਸਾਬ ਨਾਲ ਕਹਾਂ ਤਾਂ ਕੁਝ ਨਹੀਂ ਸਮਝ ਆਉਂਦਾ। ਸਵੇਰੇ ਕੋਈ ਪਰਸਨ ਕਿਸ ਪਾਰਟੀ 'ਚ ਹੁੰਦਾ, ਸ਼ਾਮ ਨੂੰ ਕਿਸ ਪਾਰਟੀ 'ਚ ਹੁੰਦਾ। ਜਲੰਧਰ ਦਾ ਤਾਂ ਮਾਹੌਲ ਹੀ ਬਿਲਕੁਲ ਬਦਲਦਾ ਗਿਆ ਹੈ ਜੀ।
ਤੇ ਤੁਸੀਂ ਕੀ ਲੱਗਦਾ ਵਾ, ਜਿਹੜਾ ਫ੍ਰੀ ਬਿਜਲੀ ਦਾ ਫੈਕਟਰ ਚੱਲੂਗਾ ਜਾਂ ਨਹੀਂ ਚੱਲੂਗਾ ਪੰਜਾਬ ਦੇ ਇਲੈਕਸ਼ਨਾਂ ਵਿੱਚ?
ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੀ ਹੈ ਜੀ ਚੱਲੂਗਾ, ਕਿਉਂਕਿ ਆਪ ਦੇ ਤਾਂ ਮੁਸ਼ਕਲ ਹੀ ਹਾਲਾਤ ਲੱਗ ਰਹੇ ਜੀ।
ਤੇ ਬੀਜੇਪੀ ਦਾਅਵਾ ਕਰ ਰਹੀ ਹੈ ਅਸੀਂ ਜੀ 400 ਪਾਰ ਜਾਵਾਂਗੇ। 400 ਪਾਰ ਤੁਹਾਨੂੰ ਲੱਗਦਾ ਸੀਟਾਂ ਜਾਊਗੀਆਂ ਬੀਜੇਪੀ ਦੀਆਂ?
ਜਾਣੀਆਂ ਚਾਹੀਦੀਆਂ ਜੀ, ਜਿੱਦਾਂ ਦਾ ਕੰਮ ਹੋ ਰਿਹਾ।
ਤੇ ਜਿਹੜੇ ਕਿਸਾਨ ਵਿਰੋਧ ਕਰਦੇ ਪਏ ਆ ਇਹਨਾਂ ਦਾ, ਤੇ ਕੀ ਕਹਿਣਾ ਚਾਹੋਗੇ ਬੀਜੇਪੀ ਇੱਕ ਵਰਕਰਾਂ?
ਉਹ ਤਾਂ ਰਾਜਨੀਤੀ ਦਾ ਮੁੱਦਾ ਹੈ ਜੀ, ਉਹ ਤਾਂ ਰਾਜਨੀਤੀ ਹੈ। ਦੂਸਰੀਆਂ ਪਾਰਟੀਆਂ ਕੁਛ ਨਾ ਕੁਛ ਹਰ ਕੋਈ ਪਾਰਟੀ ਕਰਦੀ ਹੈ ਜੀ ਇਦਾਂ ਦਾ।
ਤੇ ਪਿਛਲੇ 10 ਸਾਲ ਚੋਂ ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਜਾਂ ਸੈਂਟਰ ਦੇ ਕੋਈ ਮੁੱਦੇ ਹੱਲ ਹੋਏ ਜਾਂ ਨਹੀਂ ਹੋਏ ਜਨਤਾ ਦੇ?
ਪੰਜਾਬ 'ਚ ਤਾਂ ਨਹੀਂ ਮੈਂ ਕਹਿ ਸਕਦਾ, ਸੈਂਟਰ 'ਚ ਤਾਂ ਬਹੁਤ ਹੱਲ ਹੋਇਆ ਜੀ। 370 ਖਤਮ ਹੋਈ ਹੈ, ਰਾਮ ਮੰਦਿਰ ਬਣਿਆ, ਹੋਰ ਬਹੁਤ ਮੁੱਦੇ, ਸੜਕਾਂ ਦੇਖੋ, ਹਾਈਵੇ ਦੇਖੋ।
ਤੇ ਤੁਸੀਂ ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿੱਦਾਂ ਦੀ ਵੋਟ ਬੰਦੇ ਨੂੰ ਪਾਣੀ ਚਾਹੀਦੀ ਹੈ?
ਵੋਟ ਤਾਂ ਜਿਹੜਾ ਪਹਿਲਾਂ ਤਾਂ ਜਿਸ ਪਾਰਟੀ ਦੇ ਵਿੱਚ ਕਾਫੀ ਦੇਰ ਦਾ ਹੋਵੇ ਉਹਦਾ ਫਾਇਦਾ ਜੀ। ਜੇ ਪਾਰਟੀ ਬਦਲ ਕੇ ਬੰਦਾ ਆ ਰਿਹਾ ਤਾਂ ਕੀ ਸਮਝਾਂਗੇ ਅਸੀਂ ਉਹਨੂੰ ਜੀ? ਉਹਦਾ ਬਹੁਤ ਵੱਡਾ ਮੁੱਦਾ ਜੀ ਇਸ ਵੇਲੇ।
ਇਲੈਕਸ਼ਨ ਦੇ ਮਾਹੌਲ ਕਰਕੇ ਕਈ ਚੀਜ਼ਾਂ ਦੀ ਦਿੱਕਤਾਂ ਆ ਰਹੀਆਂ ਸਾਹਮਣੇ ਸਾਰਿਆਂ ਨੂੰ। ਹੋ ਸਕਦਾ ਕਿ ਵੀ ਇਲੈਕਸ਼ਨ ਸਾਰਿਆਂ ਲਈ ਅੱਛਾ ਹੋਵੇ, ਲੇਕਿਨ ਆਮ ਜਨਤਾ ਲਈ ਬਹੁਤ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ। ਸਰਕਾਰ ਇਹਨਾਂ ਬਾਰੇ, ਇਲੈਕਸ਼ਨ ਬਾਰੇ ਜ਼ੋਰ ਜ਼ਰੂਰ ਪਾ ਰਹੀ ਹੈ, ਲੇਕਿਨ ਆਮ ਜਨਤਾ ਦੀ ਜਿਹੜੀ ਮਤਲਬ ਸੋਚ ਹੈ, ਜਿਹੜਾ ਦੀ ਜ਼ਰੂਰਤ ਹੈ, ਕੋਈ ਪੂਰੀ ਨਹੀਂ ਹੋ ਰਹੀ।
ਪਰ ਅਸੀਂ ਕਹਿ ਦਿੰਦਾ ਜਿੱਦਾਂ ਬਿਜਲੀ ਦਾ ਫੈਕਟਰ, ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਇਹ ਫੈਕਟਰ ਚੱਲੂਗਾ ਕਿ ਆਮ ਆਦਮੀ ਪਾਰਟੀ ਦਾ?
ਇਹ ਤਾਂ ਸਿਰਫ ਇੱਕ ਲੋਲੀਪੌਪ ਹੈ ਜੋ ਆਮ ਜਨਤਾ ਨੂੰ ਨਾ ਰਿਝਾਉਣ ਵਾਸਤੇ ਦਿੱਤਾ ਗਿਆ, ਲੇਕਿਨ ਇਹ ਕਦੇ ਨਹੀਂ ਚੱਲੇਗਾ, ਕਿਉਂਕਿ ਇਹ ਦਾਅਵਾ ਕਰਦੇ ਪਏ ਹੈ ਕਿ ਬਿੱਲ ਨਹੀਂ ਆ ਰਹੇ, ਲੇਕਿਨ ਪਰਸਨਲੀ ਮੈਟਰ ਦੇ ਉੱਤੇ ਦੇਖਿਆ ਜਾਵੇ ਬਿੱਲ ਆ ਰਹੇ ਲੋਕਾਂ ਦੇ।
ਤੇ ਬੀਜੇਪੀ ਕਹਿੰਦੀ 400 ਸੀਟ ਦਾ ਆਪਾਂ ਕਵਰ ਕਰਾਂਗੇ ਐਤਕੀਂ, ਕਿ ਤੁਹਾਨੂੰ ਕੀ ਲੱਗਦਾ ਬੀਜੇਪੀ 400 ਸੀਟ ਕਵਰ ਕਰ ਪਾਊਗੀ?
ਹੋ ਸਕਦਾ ਕਿ ਬੀਜੇਪੀ 400 ਸੀਟ ਪਾਰ ਕਰ ਜਾਵੇ, ਲੇਕਿਨ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆਪਾਂ ਪ੍ਰੈਜ਼ੈਂਟ ਦੇਖਦੇ ਪਏ ਹਾਂ, ਇੱਥੇ ਤਾਂ ਆਮ ਆਦਮੀ ਸਰਕਾਰ ਹੈਗੀ ਹੈ, ਲੇਕਿਨ ਉਹਦਾ ਕੋਈ ਰਿਜ਼ਲਟ ਨਹੀਂ ਆ ਰਿਹਾ। ਬੀਜੇਪੀ ਤਾਂ ਇੱਥੇ ਵੀ ਆਪਣੇ ਕੈਂਡੀਡੇਟ ਖੜੀ ਕਰਦੀ ਪਈ ਹੈ, ਲੇਕਿਨ ਕੀ ਅੱਗੇ ਆਏਗਾ ਇਲੈਕਸ਼ਨ ਦੱਸੇਗਾ।
ਤੇ ਕਿਸਾਨ ਜਿਹੜਾ ਵਿਰੋਧ ਕਰ ਰਹੇ ਹੈ ਕੈਂਡੀਡੇਟਾਂ ਦਾ ਬੀਜੇਪੀ ਦਾ, ਇਹ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਸਭ ਤੋਂ ਵੱਡੀ, ਪਹਿਲੇ ਮੈਂ ਕਿਹਾ ਕਿ ਵੀ ਜਿਹੜੀ ਪ੍ਰੋਬਲਮਸ ਹੈਗੀਆਂ ਉਹ ਆਮ ਜਨਤਾ ਲਈ ਹੈ। ਇਲੈਕਸ਼ਨਸ ਪਾਰਟੀ ਜਿਹੜੀਆਂ ਵੀ ਹੈਗੀਆਂ ਉਹ ਆਪਣੇ ਉੱਲੂ ਸਿੱਧਾ ਕਰ ਲੈਣਗੇ, ਲੇਕਿਨ ਆਮ ਜਨਤਾ ਜਿਹੜੀ ਕਿਸਾਨਾਂ ਦੇ ਧਰਨੇ ਕਰਕੇ ਪਰੇਸ਼ਾਨ ਹੈ, ਪੂਰਾ 15 ਦਿਨ ਅੱਜ ਹੋ ਗਏ ਆ ਤੇ ਅੱਗੇ ਪਤਾ ਨਹੀਂ ਕਿੰਨੇ ਦਿਨ ਹੋਣੇ ਆ, ਇਹ ਆਮ ਜਨਤਾ ਹੀ ਜਾਣਦੀ ਹੈ।
5 ਸਾਲ ਬਾਅਦ ਐਮਪੀ ਦੇ ਇਲੈਕਸ਼ਨ ਆਉਂਦੇ ਆ। ਪੰਜਾਬ ਦੀ ਜਨਤਾ ਜਿਹੜੀ ਹੈਗੀ ਆ, ਪੜ੍ਹੀ ਲਿਖੀ, ਸੂਝਵਾਨ, ਸਮਝਦਾਰ ਹੈ ਤੇ ਸਮਝਦਾਰ ਹੀ ਕੈਂਡੀਡੇਟ ਨੂੰ ਚੁਣੇਗੀ, ਜਿਹੜਾ ਪੜ੍ਹਿਆ ਲਿਖਿਆ ਹੋਵੇ, ਸੂਝਵਾਨ ਹੋਵੇ ਤੇ ਨਾਲ ਜਿਹੜਾ ਸਿੱਖਿਆ ਦੀ ਗੱਲ ਕਰੇ ਤੇ ਨਾਲ ਸਿਹਤ ਦੀ ਗੱਲ ਕਰੇ, ਐਜੂਕੇਸ਼ਨ ਤੇ ਹੈਲਥ। ਜਿਹੜਾ ਇਹ ਮੁੱਦਾ ਪੰਜਾਬ ਦਾ ਮੇਨ ਮੁੱਦਾ ਹੈਗਾ ਵਾ, ਨਸ਼ਿਆਂ ਦਾ ਮੁੱਦਾ, ਜਿਹੜਾ ਸੈਂਟਰ ਤੱਕ ਪਹੁੰਚਾਊਗਾ ਤੇ ਪੰਜਾਬ ਦੇ ਲੋਕ ਉਹਨੂੰ ਹੀ ਚੁਣਨਗੇ। ਤੇ ਜੇ ਆਪਾਂ ਫ੍ਰੀ ਬੱਤੀ ਦੀ ਗੱਲ ਕਰੀਏ ਜਾਂ ਕੋਈ ਫ੍ਰੀ ਕਣਕ ਦੀ ਗੱਲ ਕਰੀਏ ਜਾਂ ਕਿਸੇ ਚੀਜ਼ ਦੀ ਵੀ ਗੱਲ ਕਰੀਏ, ਉਹਦਾ ਇਫੈਕਟ ਤਾਂ ਥੋੜ੍ਹਾ ਬਹੁਤਾ ਹੁੰਦਾ ਹੀ ਹੈ। ਲੋਕ ਤਾਂ ਚਾਹੁੰਦੇ ਹੀ ਹੈ ਫ੍ਰੀ ਨੂੰ, ਲੇਕਿਨ ਇਹ ਸਾਰੀਆਂ ਹੀ ਸਰਕਾਰਾਂ ਦੇ ਰਹੀਆਂ, ਇਕੱਲੀ ਆਮ ਆਦਮੀ ਪਾਰਟੀ ਬਿਜਲੀ ਫ੍ਰੀ ਨਹੀਂ ਦੇ ਰਹੀ, ਹੋਰ ਵੀ ਸਰਕਾਰਾਂ ਹੈਗੀਆਂ, ਉਹ ਵੀ ਆਪਣੇ ਆਪਣੇ ਲੈਵਲ 'ਤੇ ਕੁਛ ਨਾ ਕੁਛ ਫ੍ਰੀ ਦੇ ਹੀ ਰਹੀਆਂ ਹੈਗੀਆਂ। ਲੇਕਿਨ ਇਹਦਾ ਇਫੈਕਟ ਤਾਂ ਤੁਹਾਨੂੰ 4 ਜੂਨ ਨੂੰ ਪਤਾ ਲੱਗ ਹੀ ਜਾਣਾ ਵਾ। ਹਰ ਪਾਰਟੀ ਚਾਹੁੰਦੀ ਹੈ ਕਿ ਮੇਰਾ ਹੀ ਕੈਂਡੀਡੇਟ ਜਿੱਤੇ, ਮੇਰਾ ਹੀ, ਲੇਕਿਨ ਜਨਤਾ ਜਿਹਨੂੰ ਚਾਹੇਗੀ ਉਹੀ ਜਿੱਤੇਗਾ। ਆਪਾਂ ਤਾਂ ਇਹ ਕਹਿੰਦੇ ਹਾਂ ਕਿ ਵਧੀਆ ਕੈਂਡੀਡੇਟ ਜਿੱਤੇ, ਜਿਹੜੀ ਵੀ ਪਾਰਟੀ ਦਾ ਹੋਵੇ, ਜਿਹੜਾ ਪੰਜਾਬ ਦੇ ਮੁੱਦਿਆਂ ਨੂੰ ਉੱਪਰ ਤੱਕ ਪਹੁੰਚਾਵੇ। ਪੰਜਾਬ ਦੇ ਬੱਚੇ ਜਿਹੜੇ ਅੱਜ ਵਿਦੇਸ਼ਾਂ 'ਚ ਜਾ ਰਹੇ ਆ, ਉਹ ਰੁਕਣ, ਪੰਜਾਬ 'ਚ ਰਹਿਣ। ਜੇ ਪੰਜਾਬ ਖੁਸ਼ਹਾਲ ਰਹੇਗਾ ਤੇ ਪਰਿਵਾਰ ਖੁਸ਼ਹਾਲ ਰਹਿਣਗੇ, ਪਰਿਵਾਰ ਖੁਸ਼ਹਾਲ ਰਹਿਣਗੇ, ਦੇਸ਼ ਸਮਾਜ ਖੁਸ਼ਹਾਲ
ਇੱਕ ਤੁਸੀਂ ਵਪਾਰੀ ਹੋ ਤੇ ਵਪਾਰੀ ਦੇ ਤੌਰ ਤੇ ਤੁਸੀਂ ਕਿੱਦਾਂ ਦੇਖਦੇ ਹੋ ਕਿ ਕੀ ਚਾਹੀਦਾ ਵਪਾਰੀ ਦੇ ਤੌਰ ਤੇ, ਕਿ ਵਪਾਰ ਮੰਡਲ ਦੇ ਤੁਸੀਂ ਪ੍ਰਧਾਨ ਵੀ ਹੋ?
ਵਪਾਰੀਆਂ ਦੇ ਬਹੁਤ ਜ਼ਿਆਦਾ ਮੁੱਦੇ ਪੈਂਡਿੰਗ ਹੈਗੇ ਆ, ਕਈ ਮੁੱਦੇ, ਤੇ ਜਿਹੜੀ ਸਰਕਾਰ ਵਪਾਰੀਆਂ ਦੇ ਮੁੱਦੇ ਸੁਣੇਗੀ, ਵਪਾਰੀ ਉਹਦੇ ਨਾਲ ਖੜਾ ਵਾ। ਪਹਿਲਾਂ ਵੀ ਖੜਾ ਸੀਗਾ ਤੇ ਅੱਜ ਵੀ ਉਹਦੇ ਨਾਲ ਖੜਾ ਵਾ।
ਜਿਹੜਾ 2024 ਦਾ ਲੋਕ ਸਭਾ ਇਲੈਕਸ਼ਨ ਆ, ਇਹਦਾ ਬਿਗਲ ਤਾਂ ਵੱਜ ਹੀ ਚੁੱਕਿਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਇਹਦੇ 'ਚ ਲੋਕ ਸਭਾ ਦੀਆਂ ਪੰਜਾਬ ਦੀਆਂ 13 ਸੀਟਾਂ ਨੇ। ਹਰ ਪਾਰਟੀ ਆਪਣਾ ਆਪਣਾ ਦਾਅਵਾ ਕਰਦੀ ਪਈ ਆ। ਆਮ ਆਦਮੀ ਪਾਰਟੀ ਹੈ ਇਹਦੇ 'ਚ, ਕਾਂਗਰਸ ਹੈ, ਬੀਜੇਪੀ ਹੈ, ਮਤਲਬ ਜੋ ਵੀ ਪਾਰਟੀਆਂ ਹੈਗੀਆਂ ਸਾਰੀਆਂ ਆਪਣੇ ਆਪਣੇ ਦਾਅਵੇ ਕਰਦੀਆਂ ਵਾ। ਮੈਂਬਰ ਆਫ ਪਾਰਲੀਮੈਂਟ ਜਿਹੜਾ ਵਾ, ਮੈਂ ਤਾਂ ਇੱਕ ਦੋ ਗੱਲਾਂ ਜਾਣਦਾ ਵਾਂ। ਮੈਂਬਰ ਆਫ ਪਾਰਲੀਮੈਂਟ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹੜਾ ਪੰਜਾਬ ਦੇ ਹਿੱਤ ਦੇ ਲਈ ਪੰਜਾਬ ਦੇ ਮੁੱਦੇ ਪਾਰਲੀਮੈਂਟ 'ਚ ਰੱਖ ਸਕੇ। ਇੱਕ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਦੂਸਰਾ ਸੂਝਵਾਨ ਹੋਣਾ ਚਾਹੀਦਾ, ਜਿਹੜਾ ਇੰਨਾ ਦਮ ਰੱਖਦਾ ਹੋਵੇ ਵੀ ਪੰਜਾਬ ਦੇ ਮੁੱਦਿਆਂ ਨੂੰ ਪੰਜਾਬ ਦੇ ਹਿੱਤ ਦੇ ਲਈ ਪਾਰਲੀਮੈਂਟ 'ਚ ਜਾ ਕੇ ਗੱਲ ਕਰ ਸਕਦਾ ਹੋਵੇ, ਔਰ ਇਸ ਤਰ੍ਹਾਂ ਦਾ ਮੈਂਬਰ ਆਫ ਪਾਰਲੀਮੈਂਟ ਚੁਣਨਾ ਚਾਹੀਦਾ ਵਾ ਪੰਜਾਬ ਦੇ ਲੋਕਾਂ ਨੂੰ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹਿੱਤਾਂ ਦੇ ਲਈ ਪੂਰੀ ਉਹਦੀ ਰੱਖਿਆ ਹੋ ਸਕੇ। ਤਾਂ ਮੈਂ ਤਾਂ ਇਹੀ ਕਹਿਣਾ ਵਾਂ, ਬਾਕੀ ਤਾਂ ਸਾਰਾ ਜਿਹੜਾ ਹੈ ਪੰਜਾਬ ਦੇ ਲੋਕ ਇਹ ਜਿਹੜਾ ਫਤਵਾ ਦੇਣਾ ਵਾ, ਮਤਲਬ ਪਾਰਟੀਆਂ ਜਿੰਨਾ ਮਰਜ਼ੀ ਕੋਈ ਦਾਅਵੇ ਕਰੀ ਜਾਣ, ਪੰਜਾਬ ਦੇ ਲੋਕ ਵੋਟਾਂ ਪਾ ਕੇ ਰਿਜ਼ਲਟ ਕੱਢਣਗੇ। ਜੈ ਹਿੰਦ, ਜੈ ਭਾਰਤ।